ਦੂਸਰਾ ਮੈਂ ਇਹ ਕਿਹਾ ਕਿ ਜਿਨ੍ਹਾਂ ਨੇ ਗੁਰਦੁਆਰੇ ਦੀਆਂ ਸੇਵਾ ਕਰਦਿਆਂ ਹੋਇਆਂ ਗੁਰੂ ਦੇ ਜਿਤਨੇ ਵੀ ਸਕੂਲ ਸਨ, ਕਾਲਜ ਸਨ, ਪ੍ਰਬੰਧਕ ਵੀ ਸਨ, ਉਹਨਾਂ ਸਾਰਿਆਂ ਦੀ ਤਹਿਸ ਨਹਿਸ ਹੋਈ ਔਰ ਘਾਟੇ ਪਏ ਨੇ। ਉਹ ਸਾਰੇ ਘਾਟੇ ਜਿਹੜੇ ਹਨ, ਉਹ ਉਹਨਾਂ ਪ੍ਰਬੰਧਕਾਂ ਤੋਂ ਵਸੂਲ ਕਰਨੇ ਚਾਹੀਦੇ ਨੇ ਸਿੱਖ ਕੌਮ ਨੂੰ। ਅਕਾਲ ਤਖਤ ਉਸ ਵਕਤ ਇਹ ਐਲਾਨ ਕਰੇ, ਜਿਨ੍ਹਾਂ ਪ੍ਰਬੰਧਕਾਂ ਦੇ ਅਧੀਨ ਚੱਲ ਰਹੇ ਗੁਰਦੁਆਰਿਆਂ ਦੇ ਵਿੱਚ ਨੁਕਸਾਨ ਹੋਏ ਨੇ, ਸਿੱਖੀ ਦਾ ਨਾਸ ਹੋਇਆ ਹੈ। ਅੱਜ ਰਾਹੁਲ ਗਾਂਧੀ ਦਾ ਕੱਲ੍ਹ ਦਾ ਇੱਕ ਬਿਆਨ ਹੈ, ਜਿਹਦੇ 'ਚ ਉਹਨੇ ਕਿਹਾ ਵੀ ਸਿੱਖਾਂ ਨੂੰ ਕੜੇ ਨਹੀਂ ਪਾਉਣ ਦਿੱਤੇ, ਪਗੜੀ ਨਹੀਂ ਬੰਨ੍ਹਣ ਦਿੱਤੀ। ਇਹ ਬਿਆਨ ਕੋਈ ਗਲਤ ਬਿਆਨ ਨਹੀਂ ਹੈ। ਉਸਨੇ ਕਈ ਅਖਬਾਰਾਂ 'ਚ ਪੜ੍ਹਿਆ, ਸਿੱਖ ਬੱਚਿਆਂ ਦੇ ਕੜੇ ਉਤਾਰ ਤੇ, ਰੁਮਾਲੇ ਬੰਨ੍ਹੇ ਉਤਾਰ ਤੇ, ਬਈ ਤੁਸੀਂ ਇਹਦੇ ਬਗੈਰ ਜਾਓ। ਤੇ ਦਿੱਲੀ ਕਮੇਟੀ ਨੇ ਉਹਨਾਂ ਦਾ ਕੁਝ ਵੀ ਨਹੀਂ ਕੀਤਾ। ਇਹਨਾਂ ਦੇ ਉੱਤੇ ਵੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈ।